ਸਾਰੇ ਵਿਊਅਰਸ ਨੂੰ ਮੇਰਾ ਨਮਸਕਾਰ। ਪਿਛਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀਗਾ ਵੀ ਬਲਬ ਦੇ ਪੁਆਇੰਟ ਕਿਸ ਤਰ੍ਹਾਂ ਕਾਊਂਟ ਫੋਰ ਕਰਨੇ ਨੇ, ਜਾਂ ਟਿਊਬਾਂ ਦੇ ਪੁਆਇੰਟ, ਪੱਖਿਆਂ ਦੇ ਪੁਆਇੰਟ, ਤਿੰਨ ਪਿਨ ਸਾਕਟ, ਪਾਵਰ ਪਲੱਗ ਆਦਿ, ਕਿਸ ਤਰ੍ਹਾਂ ਆਪਾਂ ਉਹਨਾਂ ਦੀ ਪਾਵਰ ਲੈਣੀ ਹੈ ਵਾਟ ਦੇ ਵਿੱਚ। ਜਿੱਦਾਂ ਬਲਬ ਹੈ ਚਾਲੀ ਚਾਲੀ ਵਾਟ ਦਾ ਹੁੰਦਾ ਬਟਾ ਦੋ, ਦੋ ਹੋਣ ਤਾਂ ਚਾਲੀ ਵਾਟ, ਤਿੰਨ ਹੋਣ ਤਾਂ ਫਿਰ ਅੱਗੇ ਵੱਧ ਜਾਂਦੇ ਨੇ, ਅੱਸੀ ਵਾਟ ਬਣ ਜਾਣਗੇ, ਚਾਰ ਹੋਣਗੇ ਇੱਕ ਸੌ, ਫਿਰ ਵੀ ਚਾਰ ਹੋਣਗੇ, ਫਿਰ ਵੀ ਅੱਸੀ ਵਾਟ ਹੀ ਰਹਿਣੇ ਆ। ਇਸ ਤਰ੍ਹਾਂ ਮੈਂ ਪਿਛਲੀ ਵੀਡੀਓ 'ਚ ਸਮਝਾਤਾ ਸੀ। ਲੋ ਅੱਜ ਕੁਐਸਚਨ ਕਰਦੇ ਹਾਂ ਇਹਦੇ ਤੇ ਇੱਕ ਐਗਜ਼ਾਮਪਲ ਲੈ ਕੇ। ਕਿਸੇ ਘਰ ਵਿੱਚ ਪੰਦਰਾਂ ਬਲਬਾਂ ਦੇ ਪੁਆਇੰਟ, ਚਾਰ ਟਿਊਬਾਂ ਦੇ ਪੁਆਇੰਟ ਨੇ, ਛੇ ਪੱਖਿਆਂ ਦੇ ਪੁਆਇੰਟ ਨੇ, ਦਸ ਤਿੰਨ ਪਿੰਨ ਸੌਕਟਾਂ ਲੱਗੀਆਂ ਨੇ, ਚਾਰ ਪਾਵਰ ਪਲੱਗ ਲੱਗੇ ਨੇ, ਇੱਕ ਨਾਨ ਸਟੈਂਡਰਡ ਏਸੀ ਹੈ, ਇੱਕ ਸਟੈਂਡਰਡ ਏਸੀ ਹੈ ਨੌਂ ਸੌ ਪਝੱਤਰ ਵਾਟ ਦਾ ਅਤੇ ਇੱਕ ਪੁਆਇੰਟ ਪੰਜ B H P ਦੀ ਮੋਟਰ ਪਾਵਰ ਪਲੱਗ ਤੇ ਲੱਗੀ ਹੈ, ਤੇ ਕੁੱਲ ਲੋਡ ਪਤਾ ਕਰੋ। ਲੋ ਪਹਿਲਾਂ ਲਿਖ ਲੈਂਦੇ ਆ ਸਾਰੇ। ਲੋ ਦੇਖੋ, ਇੱਥੇ ਬਲਬ ਲੱਗੇ ਨੇ ਪੰਦਰਾਂ, ਟਿਊਬਾਂ ਨੇ ਚਾਰ। ਇਹਨਾਂ ਦੋਨਾਂ ਨੂੰ ਇਕੱਠਾ ਕਰ ਲੈਣਾ, ਇਕੱਠੇ ਪੁਆਇੰਟ ਆਪਾਂ ਗਿਣਦੇ ਇਹਨਾਂ ਨੂੰ। ਟਿਊਬਾਂ ਨੂੰ ਵੀ ਅਸੀਂ ਬਲਬਾਂ ਦੇ ਵਿੱਚ ਹੀ, ਬਲਬ ਜੋ ਹੋਲਡਰ ਹਨ ਜੋ ਲੱਗੇ ਉਹਨਾਂ ਵਿੱਚ ਹੀ ਕਾਊਂਟ ਫੋਰ ਕੀਤਾ ਜਾਂਦਾ, ਜੋ ਟਿਊਬਾਂ ਦੇ ਪੁਆਇੰਟ ਹੁੰਦੇ ਨੇ ਤੇ ਬਲਬਾਂ ਦੇ ਪੁਆਇੰਟ। ਇਹ ਪੰਦਰਾਂ ਤੇ ਚਾਰ ਉੱਨੀ, ਉੱਨੀ ਆ ਗਏ। ਉੱਨੀ ਨੂੰ ਕਰ ਦਿਓ ਚਾਰ, ਇਹ ਡਿਵਾਈਡ ਦੋ ਨਾਲ, ਕਿਉਂਕਿ ਆਪਾਂ ਅੱਧੇ ਲੈਣੇ ਨਾ। ਉੱਨੀ ਨੂੰ ਦੋ ਨਾਲ ਡਿਵਾਈਡ ਕਰੋਗੇ, ਇਹ ਬਣ ਗਈ ਵੈਲਿਊ। ਜੇ ਸਾਈਡ ਤੇ ਮੈਂ ਕਰ ਦਿੰਦਾ ਤੁਹਾਨੂੰ, ਇਹ ਬਣ ਗਿਆ ਦੋ ਨਾਲ ਅਠਾਰਾਂ ਤੇ ਦੋ ਪੰਜ ਦਸ, ਨੌਂ ਪੁਆਇੰਟ ਪੰਜ ਹੈ ਨਾ, ਇਹਨੂੰ ਦਸ ਲੈਣਾ ਬਸ। ਕਿਹਦੇ ਇਕੁਅਲ ਲੈਣਾ? ਦਸ ਦੇ। ਇਹਦਾ ਮਤਲਬ ਦਸ ਪੁਆਇੰਟ ਆਪਾਂ ਲੈਣੇ ਆ। ਇਹਨੂੰ ਮਲਟੀਪਲਾਈ ਕਰਨਾ ਆਪਾਂ ਚਾਲੀ ਦੇ ਨਾਲ, ਕਿਉਂਕਿ ਚਾਲੀ ਵਾਟ ਦਾ ਇੱਕ ਇੱਥੇ ਮੰਨਿਆ ਜਾਂਦਾ। ਇਹ ਬਣ ਗਿਆ ਚਾਰ ਸੌ ਵਾਟ। ਅੱਗੇ ਪੱਖੇ ਆ, ਪੱਖੇ ਛੇ ਆ। ਹੁਣ ਜਿਹੜੇ ਪੱਖੇ ਆ ਉਹ ਆਪਾਂ ਤਿੰਨ ਲੈਣੇ ਆ। ਛੇ ਪੱਖੇ ਆ ਨਾ, ਛੇ ਦਾ ਤੀਜਾ ਹਿੱਸਾ ਲੈਣਾ, ਤੇ ਛੇ ਬਟਾ ਤਿੰਨ ਕਿੰਨਾ ਬਣ ਗਿਆ? ਦੋ। ਛੇ ਬਟਾ ਤਿੰਨ ਆ ਗਿਆ ਦੋ ਦੇ ਬਰਾਬਰ, ਤੇ ਦੋ ਨੂੰ ਮਲਟੀਪਲਾਈ ਕਰਨਾ ਆਪਾਂ, ਇਹਦੀ ਵਾਟੇਜ ਆਪਾਂ ਸੱਠ ਲੈਣੀ। ਸੱਠ ਦੂਣਾ ਇੱਕ ਸੌ ਵੀਹ ਬਣ ਗਏ, ਇੱਕ ਸੌ ਵੀਹ ਵਾਟ ਬਣ ਗਏ। ਇਸ ਤੋਂ ਬਾਅਦ ਤਿੰਨ ਪਿੰਨ ਸਾਕਟ ਹੈ, ਸਾਕਟ ਹੈ, ਸਾਕਟ ਕਰ ਲਓ। ਤਿੰਨ ਪਿੰਨ ਸਾਕਟਾਂ ਜਿਹੜੀਆਂ ਲੱਗੀਆਂ ਹੁੰਦੀਆਂ ਸਰਕਟ ਬੋਰਡ ਦੇ ਵਿੱਚ, ਇਹ ਦਸ ਹੈ। ਇਹਨੂੰ ਆਪਾਂ ਲੈਨੇ ਆ ਤਿੰਨ ਪਿੰਨ ਸਾਕਟਾਂ ਨੂੰ, ਇਹ ਚੌ ਇੱਕ ਚੌਥਾਈ ਚੌਥਾਈ ਹਿੱਸਾ ਲੈਨੇ ਆ, ਪਰ ਇੱਥੇ ਦਸ ਨੇ। ਹੁਣ ਜਰਾ ਧਿਆਨ ਨਾਲ ਦੇਖੋ, ਚਾਰ ਪਿੱਛੇ ਇੱਕ ਹੋ ਗਈ, ਚਾਰ ਤੇ ਚਾਰ ਅੱਠ, ਅੱਠ ਦੋ ਫਿਰ ਵੱਧ ਗਈਆਂ, ਤੇ ਉਹਨੂੰ ਆਪਾਂ ਇੱਕ ਹੀ ਕੰਸੀਡਰ ਕਰਨਾ। ਕਿੰਨੀਆਂ ਹੋ ਗਈਆਂ? ਆਪ ਇਹਨੂੰ ਦੀ ਗਿਣਤੀ ਤਿੰਨ ਲਵਾਂਗੇ।
ਸਮਝ ਗਏ ਨਾ? ਜਾਂ ਫਿਰ ਇਦਾਂ ਕਰ ਲਓ, ਦਸ ਨੂੰ ਚਾਰ ਬਟਾ ਚਾਰ ਕਰ ਲਓ, ਚਾਰ ਦੂਣੀ ਅੱਠ ਤੇ ਹਾਸਲ ਆ ਗਏ ਦੋ, ਚਾਰ ਪੰਜ ਵੀਹ, ਦੋ ਪੁਆਇੰਟ ਪੰਜ ਆ ਤੇ ਕਿੰਨੀਆਂ ਲਵਾਂਗੇ? ਤਿੰਨ। ਚਾਹੇ ਇਦਾਂ ਗਿਣ ਲਓ, ਡਿਵਾਈਡ ਕਰਕੇ ਗਿਣ ਲਓ, ਚਾਹੇ ਚਾਰ ਤੇ ਚਾਰ ਅੱਠ, ਤੇ ਜਿਹੜੀਆਂ ਦੋ ਬਾਕੀ ਬਚੀਆਂ ਉਹਦੀ ਆਪਾਂ ਇੱਕ ਹੀ ਗਿਣਨੀ ਆ। ਤਿੰਨ ਚਾਰ ਜਿੰਨੀਆਂ ਵੀ ਫਾਲਤੂ ਬਚੀਆਂ ਚਾਰ ਤੱਕ, ਤੇ ਚਾਹੇ ਇਦਾਂ ਕਰ ਲਓ। ਆਹ ਸੌਖਾ ਤਰੀਕਾ, ਸਿੱਧਾ ਡਿਵਾਈਡ ਕਰੋ ਚਾਰ ਨਾਲ, ਦੋ ਪੁਆਇੰਟ ਪੰਜ ਆ ਗਏ, ਇਹਨੂੰ ਰਾਉਂਡ ਕਰੋ ਤੇ ਅੱਗੇ ਤਿੰਨ ਆਣਾ ਰਾਉਂਡ ਕਰਕੇ, ਤੇ ਇਹ ਤਿੰਨ ਆ, ਇਹਨੂੰ ਅਸੀਂ ਮਲਟੀਪਲਾਈ ਕਰਨਾ। ਕਿੰਨੇ ਦੇ ਨਾਲ ਮਲਟੀਪਲਾਈ ਕਰਨਾ ਇਹਨੂੰ? ਜਿਹੜੀ ਸੌਕਟ ਹੁੰਦੀ ਹੈ ਸੱਠ ਵਾਟ ਦੀ ਆਪਾਂ ਲੈਂਦੇ ਹਾਂ, ਸੱਠ ਨਾਲ ਇਹ ਬਣ ਗਏ ਇੱਕ ਸੌ ਅੱਸੀ ਵਾਟ। ਅੱਗੇ ਪਾਵਰ ਪਲੱਗ ਹੈ, ਪਾਵਰ ਪਲੱਗ ਹੁੰਦਾ ਹਜ਼ਾਰ ਵਾਟ ਦਾ, ਇਹ ਬਟਾ ਚਾਰ, ਚਾਰ ਤੱਕ ਆਪਾਂ ਨੂੰ ਇੱਕ ਹੀ ਕੰਸੀਡਰ ਕਰਦੇ ਹਾਂ,
ਚਾਰ ਬਟਾ ਚਾਰ।
ਇਹਦਾ ਮਤਲਬ ਇਹ ਇੱਕ ਹੀ ਪਾਵਰ ਪਲੱਗ ਕਿ ਇੱਕ ਕਿੰਨੇ ਦਾ, ਇਹਨੂੰ ਇੱਕ ਹੀ ਕੰਸੀਡਰ ਕਰਾਂਗੇ ਚਾਰਾਂ ਨੂੰ। ਜੇ ਪੰਜ ਹੋ ਜਾਂਦੇ ਤਾਂ ਫਿਰ ਦੋ ਕੰਸੀਡਰ ਕਰਨੇ ਸੀ, ਦੋ ਲੈਣੇ ਸੀ। ਛੇ ਹੁੰਦੇ ਤਾਂ ਵੀ ਦੋ ਲੈਣੇ ਸੀ, ਸੱਤ ਹੁੰਦੇ ਤਾਂ ਵੀ ਦੋ ਲੈਣੇ ਸੀ, ਅੱਠ ਹੁੰਦੇ ਤਾਂ ਵੀ ਦੋ ਲੈਣੇ ਸੀ, ਨੌ ਹੁੰਦੇ ਫਿਰ ਤਿੰਨ ਲੈਣੇ ਸੀ। ਇਹ ਚਾਰ ਚਾਰਾਂ ਦਾ ਇੱਕ ਹੀ ਆਪਾਂ ਗਿਣਦੇ ਆ, ਇਹ ਹਜ਼ਾਰ ਵਾਟ ਦਾ ਹੁੰਦਾ। ਇਹ ਬਣ ਗਏ ਹਜ਼ਾਰ ਵਾਟ। ਹੁਣ ਏਸੀ ਇੱਥੇ ਹੈ, ਇੱਕ ਹੈ ਨਾਨ ਸਟੈਂਡਰਡ, ਨਾਨ ਸਟੈਂਡਰਡ ਤੇ ਦੂਜਾ ਹੈ ਏਸੀ ਸਟੈਂਡਰਡ ਦਾ। ਹੁਣ ਜਿਹੜਾ ਨਾਨ ਸਟੈਂਡਰਡ ਦਾ ਉਹ ਅਸੀਂ ਪੱਚੀ ਸੌ ਵਾਟ ਲੈਂਦੇ ਹਾਂ, ਪੱਚੀ ਸੌ ਵਾਟ P S P C L ਦੀਆਂ ਇੰਸਟਰਕਸ਼ਨਸ ਦੇ ਮੁਤਾਬਿਕ। ਇੱਕ ਸਟੈਂਡਰਡ ਨੌ ਸੌ ਪਝੱਤਰ ਵਾਟ, ਜੇ ਦੋ ਏਸੀਆਂ ਤਾਂ ਆਪਾਂ ਇੱਕ ਹੀ ਗਿਣਨਾ, ਤੇ ਰੇਟਿੰਗ ਉਹਦੀ ਲੈਣੀ ਜਿਹੜੀ ਜ਼ਿਆਦਾ ਹੈਗੀ ਆ, ਤਾਂ ਕਿੰਨਾ ਲੈਣਾ ਆਪਾਂ? ਪੱਚੀ ਸੌ ਵਾਟ। ਆ ਨੌ ਸੌ ਪਝੱਤਰ ਛੱਡ ਦਿਆਂਗੇ। ਅਗਰ ਦੋ ਪੱਚੀ ਸੌ ਵਾਟ ਦੇ ਵੀ ਲੱਗੇ ਹੁੰਦੇ ਤਾਂ ਤਾਂ ਵੀ ਪੱਚੀ ਸੌ ਵਾਟ ਹੀ ਲੈਣਾ ਸੀਗਾ। ਇਹ ਦੋਨਾਂ ਨੂੰ ਆਪਾਂ ਇਕੱਠਾ ਕਰਕੇ ਜਿਹੜਾ ਹਾਇਰ ਆ ਉਹ ਆਪਾਂ ਲੈਣਾ ਪੱਚੀ ਸੌ ਵਾਟ। ਹੁਣ ਮੋਟਰ ਪਾਵਰ ਪਲੱਗ ਤੇ ਆ ਇੱਕ ਹੈ, ਕਿੰਨੇ ਦੀ? ਇੱਕ ਪੁਆਇੰਟ ਪੰਜ B H P ਲਿਖਿਆ ਹੋਇਆ ਇੱਥੇ, ਤੇ ਇੱਕ ਪੁਆਇੰਟ ਪੰਜ B H P ਦੇ ਪਹਿਲਾਂ ਆਪਾਂ ਵਾਟ ਬਣਾ ਲੈਂਦੇ ਆ। ਇੱਕ ਪੁਆਇੰਟ ਪੰਜ B ਇੱਕ B H P ਦੇ ਵਿੱਚ ਹੁੰਦੇ ਨੇ ਸੱਤ ਸੌ ਛਿਆਲੀ ਵਾਟ, ਤੇ ਇੱਕ ਪੁਆਇੰਟ ਪੰਜ B H P ਦੇ ਵਿੱਚ ਕਿੰਨੇ ਹੋਣਗੇ? ਇਹਨੂੰ ਸੱਤ ਸੌ ਛਿਆਲੀ ਨੂੰ ਇੱਕ ਪੁਆਇੰਟ ਪੰਜ ਨਾਲ ਗੁਣਾ ਕਰ ਲਓ, ਇਹ ਆ ਜਾਣੇ ਇੱਕ ਹਜ਼ਾਰ ਇੱਕ ਸੌ ਉੱਨੀ ਵਾਟ। ਇਹ ਤੁਸੀਂ ਸਾਈਡ ਤੇ ਗੁਣਾ ਕਰ ਸਕਦੇ ਹੋ, ਕੈਲਕੂਲੇਟਰ ਨਾਲ ਚਾਹੇ ਕਰ ਲਓ। ਇੱਕ ਹਜ਼ਾਰ ਇੱਕ ਸੌ ਉੱਨੀ ਵਾਟ ਆ ਗਏ। ਹੁਣ ਇਹਨਾਂ ਦਾ ਟੋਟਲ ਲਾ ਲੈਂਦੇ ਆ, ਨੌ ਦੋ ਅੱਠ ਦਸ ਤੇ ਇੱਕ ਗਿਆਰਾਂ, ਪੰਜ ਛੇ ਸੱਤ ਪੰਜ ਬਾਰਾਂ ਤੇ ਇੱਕ ਤੇਰਾਂ, ਤੇਰਾਂ ਅੱਗੇ ਆ ਗਏ ਦੋ ਤੇ ਦੋ ਚਾਰ ਤੇ ਇੱਕ ਪੰਜ,
ਇਹ ਬਣ ਗਿਆ ਪੰਜ ਹਜ਼ਾਰ ਤਿੰਨ ਸੌ ਉੱਨੀ।
ਤਾਂ ਟੋਟਲ ਕਨੈਕਟਡ ਲੋਡ ਕਿੰਨਾ ਬਣ ਗਿਆ? ਇਹ ਪੰਜ ਹਜ਼ਾਰ ਤਿੰਨ ਸੌ ਉੱਨੀ ਨਾ ਇਹ ਵਾਟ ਬਣੇ ਆ, ਇਹਦੇ ਆਪਾਂ ਬਣਾ ਲੈਣੇ ਕਿਲੋ ਵਾਟ, ਇਹਨੂੰ ਹਜ਼ਾਰ ਨਾਲ ਡਿਵਾਈਡ ਕਰ ਲੈਣਗੇ, ਪੰਜ ਹਜ਼ਾਰ ਤਿੰਨ ਸੌ ਉੱਨੀ ਬਟਾ ਹਜ਼ਾਰ, ਤੇ ਇਹਦਾ ਡੈਸੀਮਲ ਲੱਗ ਜਾਣਾ, ਇਹ ਬਣ ਜਾਣਾ ਪੰਜ ਪੁਆਇੰਟ ਤਿੰਨ ਸੌ ਉੱਨੀ ਕਿਲੋ ਵਾਟ। ਤੇ ਕੈਲਕੂਲੇਸ਼ਨ ਪਰਪਸ ਲਈ ਜੋ ਯੂਜ਼ ਕੀਤਾ ਜਾਂਦਾ ਉਹ ਛੇ ਕਿਲੋ ਵਾਟ ਆ, ਅਪਰੋਕਸੀਮੇਟਲੀ ਛੇ ਕਿਲੋ ਵਾਟ। ਜਦੋਂ ਇਹਦੀ ਕੈਲਕੂਲੇਸ਼ਨ ਹੋਣੀ, ਤੁਸੀਂ ਪੈਸੇ ਵਗੈਰਾ ਜਮ੍ਹਾਂ ਕਰਾਉਣੇ, ਅਗਰ ਕੋਈ ਨਵਾਂ ਕਨੈਕਸ਼ਨ ਲੈਂਦੇ ਹੋ, ਜੇ ਤੁਸੀਂ ਲੋਡ ਰੈਗੂਲਰਾਈਜ਼ ਕਰਾਉਂਦੇ ਹੋ ਉਦੋਂ ਤਾਂ ਡਿਫਰੈਂਸ ਹੀ ਹੋਊਗਾ, ਡਿਫਰੈਂਸ ਨੂੰ ਰਾਉਂਡ ਆਫ ਕਰਨਗੇ ਤੇ ਨਵੇਂ ਕਨੈਕਸ਼ਨ ਲਈ ਇਹ ਬਣ ਜਾਣਾ ਛੇ ਕਿਲੋ ਵਾਟ। ਇਸ ਐਗਜ਼ਾਮਪਲ ਦੇ ਮੁਤਾਬਿਕ ਇਸ ਤਰ੍ਹਾਂ ਲੋਡ ਕੈਲਕੂਲੇਟ ਕੀਤਾ ਜਾਂਦਾ ਹੈ। ਤਾਂ ਇੱਕ ਵਾਰੀ ਫਿਰ ਦੇਖ ਲਓ।